ਪਿੰਡ ਦਾ ਮੇਰੇ ਵੀਰੋ ਦਸ ਮਿੰਟਾਂ ਪੁੱਠੇ ਨੇ ਨਾ ਅਗਲੀ ਰੇਡ ਕਹਿੰਦੇ ਫੇਰ ਬਰਨਾਲੇ ਵਾਲਾ ਅੱਜ ਵਾਲਾ ਫੇਰ ਕਬੱਡੀ ਦੇ ਮੈਦਾਨ ਵਿੱਚ। ਉਧਰ ਸਾਡੇ ਮਾਨਕ ਸਿੰਘ ਕਬੱਡੀ ਨੇ ਆਪਣੇ ਸਮੇਂ ਦੇ ਸੁਪਰ ਡੁਪਰ ਖਿਡਾਰੀ ਭਾਈ ਹਰਮੀਤ ਗੁਰੂ ਸਰੀਆ, ਨਾਲ ਸਾਡਾ ਗੋਰਾ ਸਰੀ ਵਾਲੀਆ ਉਧਰੋਂ ਮਾਨਕਪੁਰੀਆ ਅਗਲੀ ਕਬੱਡੀ ਪਾਉਣ ਦੀ ਤਿਆਰੀ ਕਰਦਾ ਹੁੰਦਿਆਂ ਹੋਇਆਂ ਸਰੀਰ ਇਹ ਵੀ ਅਸਤਰ ਤਕੜਾ ਆਪਣਾ ਕੇ ਜਾਫੀ ਨੂੰ ਬਣਾਉਂਦਾ ਨਹੀਂ ਹੁੰਦਾ। ਪਹਿਲੀ ਕਬੱਡੀ ਨਵੀਂ ਲੰਬੀ ਆਇਆ ਮਨਜੋਤ ਪਾਉਣ ਦੇ ਲਈ ਵਧ ਗਿਆ।
ਉਹਨਾਂ ਨੂੰ ਕਰ ਲੈਣ ਜਵਾਕਾਂ ਨੂੰ ਗੱਲਾਂ। ਪੁੱਤ ਪਾਸੇ ਹੀ ਚਾ ਕਰਾ ਲੈਣ ਗੱਲਾਂ ਇਹਨਾਂ ਨੂੰ ਬਈ, ਮੜਾ ਕਰਾ ਲੈ।
ਹਾਰ ਵੀ ਬਣਾਉਂਦਾ ਲਓ ਸਾਹਮਣੇ ਕਹਿੰਦੇ ਜਿਹਨੇ ਤਖਤ ਸੋਹ ਤੇ ਆਇਆ ਸੀ ਕੋਈ ਭਰਾ ਵਿਆਹ ਨਹੀਂ ਮੇਲਾ ਟੌਪ ਤੇ ਆ, ਪਰ ਸਾਹਮਣੇ ਜੱਗੂ ਰੇਡ ਪਾ ਰਿਹਾ। ਸੇਕੋ ਵਾਲੀਆਂ ਸੇਕੋ ਵਾਲੀਆਂ ਮੇਰੇ ਮਿੱਤਰੋ ਕਬੱਡੀ ਪਾ ਰਿਹਾ ਹੈ। ਆਓ ਸਾਹਮਣੇ ਕਬੱਡੀਆਂ ਮੇਰੇ ਮਿੱਤਰੋ ਦੋ ਦੋ ਜੋੜ ਜੋੜ ਕੇ ਪੈਣ ਲੱਗਦੀ ਹੈ। ਸੈਮੀਫਾਈਨਲ ਮੈਚ ਹੈ, ਪਹਿਲਾ ਇੱਕ ਲੱਖ ਹੈ, ਦੂਜਾ ਇਨਾਮ ਪਝੱਤਰ ਹਜ਼ਾਰ ਹੈ। ਨੈਸ਼ਨਲ ਨੂੰ ਮੋਟਰਸਾਈਕਲ ਸਤਿਕਾਰ ਦੇ ਯੋਗ ਨੇ ਡਿੰਪਲ ਬਜਾਜ ਹੋਣੀ, ਅਮਨ ਢਿੱਲੋਂ ਹੋਣਾ ਦਾ ਵੀ ਧੰਨਵਾਦ ਹੈ। ਨਾਲ ਸਾਹਮਣੇ ਕਹਿੰਦੇ ਕਬੱਡੀ ਪਾਉਣ ਲਈ ਅੰਕਿਤ ਨਡਾਲੇ ਵਾਲਾ, ਹਰਿਆਣੇ ਵਾਲਾ, ਸਿਰ ਕੱਢ ਦੇ ਰਿਕਾਰਡ ਪੈਦਾ ਕੀਤੇ ਹੋਏ ਆ,
ਪੈਦਾ ਕੀਤੇ ਹੋਏ ਆ, ਸਿਰ ਕੱਢ ਦੇ ਰਿਕਾਰਡ ਪੈਦਾ ਕੀਤੇ ਹੋਏ ਆ। ਬਈ ਤਾਰ ਕੁਈਆਂ ਵਾਲਾ ਖੜਾ, ਗੁਰਪ੍ਰੀਤ ਗੋਪੀ ਖਾਲਸਾ ਖੜਾ, ਬੰਦਾਰੇ ਹੋਣੀ ਖੜੇ ਆ, ਜਿਨ੍ਹਾਂ ਦੀਆਂ ਯਾਰੀਆਂ ਦੇ ਚਰਚੇ ਹੁੰਦੇ ਆ। ਪਰ ਸਾਹਮਣੇ
ਆ ਲਾਲੀ ਜਦੋਂ ਅਸੀਂ ਇੱਥੇ ਸਾਡੇ ਏਰੀਏ ਤੌਰ ਤੇ ਜੀ ਆਇਆਂ ਨੂੰ ਆਖਦੇ ਹਾਂ, ਧੰਨਵਾਦ ਹੈ। ਆਉਣਾ ਬਾਈ ਰਤਿੰਦਰ ਨੇ ਵੀ ਸੀਗਾ, ਉਹਨੂੰ ਕੋਈ ਕੰਮ ਪੈ ਗਿਆ ਉਹਦਾ, ਉਹ ਕਹਿੰਦਾ ਵੀ ਮੇਰੇ ਵੱਲੋਂ ਸਾਰੀ ਸੰਗਤ ਵੱਲੋਂ ਮਾਫੀ ਮੰਗ ਲਿਓ। ਆਉਣਾ ਰਤਿੰਦਰ ਬਰਾੜ ਨੇ ਸੀਗਾ।
ਪਹਿਲਾਂ ਮੰਗੂ ਤੇ ਫੇਰ ਮੈਂ ਟਗਾਰ ਵਾਲਾ ਸਟਾਰਟ ਹੋਊਗਾ। ਅੱਜ ਢੁੱਡੀ ਦੇ ਵਿੱਚ ਕਬੱਡੀ, ਅੱਜ ਕਬੱਡੀ ਦਾ ਸਿਖਰ ਹੋ ਰਿਹਾ। ਅੱਜ ਜੀਤੇ ਬਾਈ ਸਾਡੇ ਗੁਰਜੀਤ ਹੋਣਾ ਦਾ, ਬਾਈ ਦੇਵ ਦਿਆਲ ਯਾਰੀਆਂ ਗਰੁੱਪ ਦੇ ਕਹਿੰਦੇ ਵੀ ਬਿੱਲੇ ਗਾਣੋ ਦਾ ਆਪਾਂ ਬੁਲਟ ਦੇ ਨਾਲ ਮਾਨ ਸਨਮਾਨ ਕਰਨਾ ਹੈ।
ਲੈ ਬਈ ਆਪਾਂ ਪਹੁੰਚ ਚੁੱਕੇ ਆ।
ਵਿਸ਼ੇਸ਼ ਤੌਰ ਤੇ ਧੰਨਵਾਦ ਹੈ।
ਕਿੱਧਰ ਗਿਆ ਆਪਣਾ ਬੰਦਾ? ਰਾਏ ਪੱਧਰੀ
ਉਹ ਖੇਡਿਆ ਜਾਊਗਾ। ਬਹੁਤ ਬਹੁਤ ਧੰਨਵਾਦ।
ਇਹ ਲੀੜੇ ਚੱਕੇ ਤੇ ਰੱਖ ਲਿਆ ਅੱਜ ਇਹਨਾਂ ਨੇ ਮੈਨੂੰ।
ਸੁੱਖ ਮਹੇਸ਼ ਬਹੁਤ ਵੱਡਾ ਪਿਆਰ ਪੁੱਜਦਾ ਕਰ ਗਿਆ ਵੱਡੇ ਵੱਡੇ, ਬਹੁਤ ਬਹੁਤ ਧੰਨਵਾਦ ਹੈ।
ਆਹ ਮੋਟਰਸਾਈਕਲ ਜਿੱਤ ਕੇ ਦੇ ਦੇਣਾ ਰਾਏ ਨੇ ਆਪਾਂ ਨੂੰ।
ਉਧਰ ਜਸਕਰਨ ਸਾਧੂ ਵਾਲਾ ਤੇ ਸੇਵਕ ਸਾਧੂ ਵਾਲਾ, ਇਹ ਭਰਾ ਸਾਡੇ ਪੁੱਜਿਆ ਐਨਰਜੀ ਨਾਲ ਪਿਆਰ ਹੈ। ਤੇ ਨਾਲ ਸੰਦੀਪ ਇਟਲੀ ਮਜਾਕੀ ਤੇ ਨਾਲ ਪਵਨ। ਮਾਝੇ ਦੇ ਮੱਲ ਤੇ ਸਰਹਾਲੀ ਮੰਡ ਵਾਲਾ ਕਹਿੰਦੇ ਅਮਰੀਕਾ ਤੋਂ ਟਰੈਕਟਰ ਜਿੱਤ ਕੇ ਪੰਜਾਬ ਨੂੰ ਲੈ ਕੇ ਆਇਆ। ਇਹ ਖਿਡਾਰੀਆਂ ਦੇ ਕਹਿੰਦੇ ਵੱਡੇ ਰਿਕਾਰਡ। ਮਨਦੀਪ ਸਿੰਘ ਨਿੱਕੂ ਕਲਿਆਣ ਸੁੱਖੇ ਦਾ, ਹੈਰੀ ਤੇ ਨਾਲ ਜਸ਼ਨ ਹੁਣੀ ਦੁਨੀਆ ਦੇ ਟਾਪਰ। ਸਾਢੇ ਤੇਰਾਂ ਤੇ ਚੌਦਾਂ ਨੰਬਰ ਜਿਹੜੇ ਇਸ ਮੈਚ ਦੇ ਹੋਣਗੇ, ਸਾਢੇ ਤੇਰਾਂ ਤੇ ਚੌਦਾਂ।
ਸਾਰੇ ਹੋ ਗਿਆ ਕੀ ਮਿੱਤਰਾ
ਪੁੱਛਦੇ ਸੀਗੇ ਸਾਰੇ ਕੀ ਹੋ ਗਿਆ ਕੀ ਮਿੱਤਰਾ, ਅੱਜ ਢੁੱਡੀ ਚ ਮੇਰਾ ਢੋਲ ਤੋਂ ਭੰਗੜੇ ਆਓ ਪੈਂਦੇ ਆ। ਸਰਹਾਲੀ ਮੰਡ ਵਾਲਾ ਗੋਰਾ ਕਬੱਡੀ ਪਾਉਂਦਾ।
ਸਰਹਾਲੀ ਮੰਡ ਵਾਲਾ ਗੋਰਾ ਆ ਯੂ ਐਸ ਦੇ ਵਿੱਚੋਂ ਇਹ ਜੌਂਡੀਗਰ ਜਿੱਤਿਆ ਮੇਰੇ ਵੀਰੋ, ਜਿਹੜਾ ਗੱਭਰੂ ਸੋਲਾਂ ਵਾਲਾ ਗੁਰਲਾਲ, ਸੋਲਾਂ ਵਾਲਾ ਗੁਰਲਾਲ, ਚਾਰ ਨੇ ਕਲਿਆਣਾ ਵਾਲੇ, ਤਿੰਨ ਨੇ, ਇੱਕ ਪੱਧਰੀ ਵਾਲਾ ਲੱਗਿਆ ਹੋਇਆ। ਹੁਣ ਦੇਖਾਂਗੇ ਵੀ ਕਿਹੜਾ ਕਰੂ ਕਮਾਲ। ਰਾਜਾ ਪੱਧਰੀ ਵਾਲਾ ਫੇਰ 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 ਕਬੱਡੀ ਪੈਂਦੇ ਬਿਨਾਂ ਢੋਲ ਤੋਂ ਭੰਗੜੇ, ਲੋਕੀ ਕਹਿੰਦੇ ਖੜ ਖੜ ਕੇ ਨਵੇਂ ਪਿੰਡ ਦਾ ਰਾਜਾ ਖੇਲਾ ਹੁਣ ਲਿਖਦਾ ਕੋਕੇ ਰਾਜਾ ਰਾਜਾ ਤੇ ਆ ਪੱਧਰੀ ਵਾਲਾ, ਐਵੇਂ ਨਹੀਂ ਗੇਮ ਚੇਂਜਰ ਕਹਿੰਦੇ ਐਵੇਂ।